ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਰਵ ਸ਼ਕਤੀਮਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਅੰਦਰ ਸੁਭਾਇਮਾਨ ਹੋ ਕੇ ਬਸੰਤ ਪੰਚਮੀ ਦੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਹੋ ਕੇ ਬੈਠੀ ਗੁਰੂ ਕੀ ਸਨਮਾਨਯੋਗ ਸੰਗਤ, ਮਨ ਬਿਰਤੀ ਇਕਾਗਰ ਕਰੋ, ਦੋਵੇਂ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚਾਹ ਤੇ ਸਮੋਸੇ ਵਾਲਿਆਂ ਨੂੰ ਬੇਨਤੀ ਆ ਵੀ ਥੋੜ੍ਹੀ ਜਿਹੀ ਉਹਨਾਂ ਨੂੰ ਖਿੱਚ ਪੈ ਲੈਣ ਦਿੰਦੇ ਹੋ ਤੇ ਫੇਰ ਆਉਂਦੇ ਹੋ ਤੇ ਆਨੰਦ ਜ਼ਿਆਦਾ ਏ। ਹੁਣ ਤੇ ਪਹਿਲਾਂ ਹੀ ਰੱਜੇ ਬੈਠੇ ਹੋ, ਹੁਣ ਤੇ ਵੀ ਸਾਡਾ ਦੀਵਾਨ ਖਰਾਬ ਕਰਨਾ ਜਿੰਨਾ ਤੁਸੀਂ ਕਰਨਾ, ਕਿਉਂਕਿ ਉਹਨਾਂ ਨੇ ਖਾਣਾ ਘੱਟ ਆ, ਰੌਲਾ ਜ਼ਿਆਦਾ ਪੈਣਾ। ਬੰਦੇ ਨੂੰ ਭੁੱਖ ਜਿਹੀ ਲੱਗੀ ਹੋਵੇ ਤੇ ਫੇਰ ਉਹ ਚੁੱਪ ਕਰਕੇ ਲੈ ਵੀ ਲੈਂਦੇ, ਖਾ ਵੀ ਲੈਂਦੇ। ਇਸ ਕਰਕੇ ਬੇਨਤੀ ਹੈ ਵੀ ਤੁਸੀਂ 10 ਕੁ ਵਜੇ ਆਇਓ, ਪਹਿਲੀ ਜਗ੍ਹਾ ਬਣ ਲੈਣ ਦਈਏ। ਮਿਹਦੇ ਦਾ ਤੇ ਅੱਗੇ ਜ਼ੋਰ ਲੱਗਾ ਲੰਗਰ ਦੀਆਂ ਪ੍ਰਸ਼ਾਦੇ ਪਾਣੀ ਛਕ ਕੇ, ਤੇ ਮਿਹਦੇ ਨੂੰ ਮਾਸਾ ਸਾਹ ਆ ਜਾਵੇ, ਉਹ ਆਖੇ ਵੀ ਨਹੀਂ ਕੋਈ ਨਹੀਂ, ਨਵੀਂ ਆਈਟਮ ਆਉਣੀ ਆ ਤੇ ਫਿਰ ਜ਼ੋਰ ਦੁਬਾਰਾ ਲਵਾਂ। ਉਹ ਪਹਿਲਾਂ ਹੀ ਥੱਕਿਆ ਹੋਣਾ ਤੇ ਜ਼ੋਰ ਫੇਰ ਲੱਗਣਾ ਉਹਦਾ। ਤੇ ਦੀਵਾਨ ਬੰਦੇ ਨੇ ਕੀ ਸੁਣਨਾ, ਨੀਂਦ ਛੇਤੀ ਆਉਣੀ ਬੰਦੇ ਨੂੰ। ਇਸ ਕਰਕੇ ਭਾਈ ਇਹ ਸਮੋਸਿਆਂ ਵਾਲਿਆਂ ਨੂੰ ਬੇਨਤੀ ਆ ਵੀ ਤੁਸੀਂ ਵੀ ਰੱਖ ਆਓ ਬਾਲਟੀਆਂ ਤੇ ਤਾਂ ਉਹ ਤੁਹਾਨੂੰ ਦੀਵਾਨ ਸੁਣਾਈਏ ਨਾਲੇ। ਤੇ ਚਾਹ ਵਾਲਿਆਂ ਨੂੰ ਬੇਨਤੀ ਆ ਵੀ ਤੁਸੀਂ ਕਿਰਪਾ ਕਰਕੇ ਜਾਣ ਦੀ ਕਿਰਪਾਲਤਾ ਕਰੋ, ਗੁੱਸਾ ਨਾ ਕਰੋ, ਤੁਸੀਂ ਮੇਰੇ ਭਰਾ ਜੇ, ਕੋਈ ਵੱਡਾ ਹੈ ਕੋਈ ਛੋਟਾ ਵਾ, ਤੇ ਤੁਹਾਡੀ ਕਦਰਦਾਨੀ ਆ, ਤੁਸੀਂ ਸੇਵਾ ਕਰ ਰਹੇ। ਸੇਵਾ ਬੜੇ ਕਰਮਾਂ ਨਾਲ ਮਿਲਦੀ ਜਿਹੜੀ ਤੁਸੀਂ ਕਰ ਰਹੇ ਜੇ। ਜਲ ਪਾਣੀ ਛਕਾਉਣਾ ਸੰਗਤ ਬੈਠੀ ਨੂੰ, ਇਹ ਬੜੇ ਕਰਮ ਚੰਗੇ ਹੋਣ ਤੇ ਫੇਰ ਬੈਠੀ ਮਿਲਦੀ ਏ। ਪਰ ਮਜਬੂਰੀ ਇਹ ਵੀ ਇਹਦੇ ਹੁਣੇ ਹੀ ਆਏ, ਅਜੇ 5 ਮਿੰਟ ਤੇ ਇਹਨਾਂ ਨੂੰ ਆਇਆਂ ਨੂੰ ਹੋਏ ਆ, ਤੇ ਏਡੀ ਛੇਤੀ ਇਹਨਾਂ ਨੂੰ ਭੁੱਖ ਨਹੀਂ ਲੱਗ ਗਈ। ਲੰਗਰ ਇਸੇ ਕਰਕੇ ਬੇਕਦਰਾ ਹੋ ਗਿਆ ਸਾਡੀ ਕੌਮ ਦਾ, ਕਿਉਂਕਿ ਅਸੀਂ ਰੱਜੇ ਨੂੰ ਰਜਾਈ ਜਾਂਦੇ ਆ। ਕੋਈ ਬੰਦਾ ਅਗਲੇ ਬੰਨੇ ਮੰਗੇ ਵੀ ਹਾਂ ਮੈਨੂੰ ਵਾਕਈ ਭੁੱਖ ਲੱਗੀ ਤੇ ਫਿਰ ਆਪਾਂ ਛਕਾਈਏ। ਧੰਨਵਾਦ ਹੈ ਤੁਹਾਡਾ, ਤੁਸੀਂ ਇੱਕੋ ਵਾਰੀ ਕਹਿਣ ਤੇ ਮੰਨ ਲਿਆ। ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਮੈਂ ਬੇਨਤੀ ਕਰਾਂਗਾ ਸੰਗਤ ਦੇ ਚਰਨਾਂ 'ਚ ਕਿਰਪਾ ਕਰਕੇ ਚੁੱਪ ਦਾ ਦਾਨ ਬਖਸ਼ੋ, ਫਤਿਹ ਦਰ ਪ੍ਰਵਾਨ ਕਰੋ, ਕਿਉਂਕਿ ਜਿਸ ਅਸਥਾਨ ਉੱਤੇ ਤੁਸੀਂ ਬੈਠੇ ਹੋ, ਇਹ ਅਸਥਾਨ ਆ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ। ਉਸ ਸੱਚੇ ਪਾਤਸ਼ਾਹ ਦੇ ਦਰਬਾਰ ਅੰਦਰ ਜੁੜ ਕੇ ਬੈਠੇ ਹੋ, ਜਿਸ ਸੱਚੇ ਪਾਤਸ਼ਾਹ ਦੇ ਦਰਬਾਰ ਅੰਦਰ ਸ਼ਾਇਦ ਅੱਜ ਤੱਕ ਕੋਈ ਖਾਲੀ ਮੁੜਿਆ ਹੋਵੇ, ਕਿਉਂਕਿ ਬੜੀਆਂ ਰਹਿਮਤਾਂ ਵਰਸਦੀਆਂ ਨੇ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਅੰਦਰ। ਇਹ ਉਹ ਪਵਿੱਤਰ ਧਰਤੀ ਆ ਜਿਸ ਪਵਿੱਤਰ ਧਰਤੀ ਨੂੰ ਗੁਰੂ ਹਰਗੋਬਿੰਦ ਮਹਾਰਾਜ ਨੇ ਚਰਨਾਂ ਨਾਲ ਪਵਿੱਤਰ ਕੀਤਾ।
ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਚਰਨਾਂ ਨਾਲ ਪਵਿੱਤਰ ਕੀਤਾ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਪਵਿੱਤਰ ਚਰਨਾਂ ਦੇ ਨਾਲ ਇਸ ਧਰਤੀ ਨੂੰ ਪਵਿੱਤਰ ਕੀਤਾ। ਭਾਈ ਗੁਰਦਾਸ ਵਰਗੀਆਂ ਮਹਾਨ ਸ਼ਖਸੀਅਤਾਂ ਨੇ ਆਪਣੇ ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਦੇ ਨਾਲ ਇਸ ਧਰਤੀ ਨੂੰ ਪਵਿੱਤਰ ਕੀਤਾ। ਸੋ ਇੱਥੇ ਜਿੰਨਾ ਚਿਰ ਵੀ ਬੈਠਣਾ ਹੈ, ਮਗਰ ਬੜੀਆਂ ਸੋਹਣੀਆਂ ਤੁਕਾਂ ਲਿਖੀਆਂ, ਮੇਰੇ ਮਗਰ ਜਿਹੜਾ ਬੋਰਡ ਲੱਗਾ ਵਾ, ਸਿੱਧਾ ਸਿੱਧਾ ਲਿਖਿਆ, ਬਨਸਪਤ ਮੌਲੀ ਚੜ੍ਹਿਆ ਬਸੰਤ। ਜਦੋਂ ਪੱਤ ਝੜ ਆਉਂਦੀ ਏ ਤੇ ਬਸੰਤ ਵੇਖ ਕੇ ਤੇ ਰੁੱਖ ਬੂਟਿਆਂ ਨੂੰ ਚਾਅ ਚੜ੍ਹ ਜਾਂਦਾ ਵਾ ਵੀ ਹੁਣ ਸਾਡੇ ਫੁੱਲ ਨਵੇਂ ਆਉਣਗੇ, ਫਲ ਨਵੇਂ ਆਉਣਗੇ, ਪੱਤੇ ਨਵੇਂ ਆਉਣਗੇ। ਖਾਲੀ ਰੁੱਖਾਂ ਨੂੰ ਕੌਣ ਪਿਆਰ ਕਰਦਾ? ਖਾਲੀ ਰੁੱਖਾਂ ਨੂੰ ਕੋਈ ਮੁਹੱਬਤ ਨਹੀਂ ਕਰਦਾ। ਸਗੋਂ ਸੜਕ ਤੇ ਜਾਂਦੇ ਹੋ ਤੇ ਰੁੱਖਾਂ ਨੂੰ ਪੱਤੇ ਨਾ ਹੋਣ, ਫਲ ਨਾ ਹੋਣ, ਫੁੱਲ ਨਾ ਹੋਣ, ਲੋਕੀ ਵੈਸੇ ਲੰਘਣ ਲੱਗਿਆਂ ਡਰਦੇ, ਕਹਿੰਦੇ ਡਰ ਆਉਂਦਾ ਉੱਥੇ, ਕਿਉਂਕਿ ਉੱਥੇ ਪੱਤ ਝੜ ਬੜੀ ਆ। ਜੇ ਰੁੱਖਾਂ ਤੇ ਪੱਤ ਝੜ ਆ ਤੇ ਰੁੱਖਾਂ ਦੀ ਕਦਰ ਘਟ ਗਈ। ਬਸੰਤ ਆਈ, ਜੇ ਬਨਸਪਤੀ ਨੂੰ ਚਾਅ ਚੜ੍ਹਦਾ ਹੈ ਤੇ ਜਿਹੜੀ ਪੱਤ ਝੜ ਸਾਡੇ ਮਨ ਦੇ ਅੰਦਰ ਪਈ ਆ, ਜਿਹੜੀ ਪੱਤ ਝੜ ਸਾਡੀ ਆਤਮਾ ਦੇ ਅੰਦਰ ਪਈ ਆ, ਉਹਨੂੰ ਦੂਰ ਕਰਨ ਵਾਸਤੇ ਗੁਰੂ ਦਾ ਸ਼ਬਦ ਬੜਾ ਜ਼ਰੂਰੀ ਆ, ਗੁਰੂ ਦੀ ਸੰਗਤ ਬੜੀ ਜ਼ਰੂਰੀ ਆ, ਗੁਰੂ ਦੇ ਭਾਂਡੇ ਮਾਂਜਣੇ, ਤੱਪੜ ਝਾੜਨੇ, ਸ਼ਬਦ ਕੀਰਤਨ ਸੁਣਨਾ, ਇਹ ਬਹੁਤ ਜ਼ਰੂਰੀ ਆ। ਜੇ ਖਾਲੀ ਰੁੱਖ ਡਰਾਉਣਾ ਲੱਗਦਾ ਵਾ ਤੇ ਪੱਤ ਝੜ ਵਾਲਾ ਮਨ ਵੀ ਕਿੰਨਾ ਡਰਾਉਣਾ ਲੱਗਦਾ ਹੋਊਗਾ। ਜਿਨ੍ਹਾਂ ਮਨਾਂ ਦੇ ਅੰਦਰ ਪੱਤ ਝੜ ਆ, ਉਹ ਬੰਦੇ ਕਦੀ ਚੰਗੀ ਗੱਲ ਨਹੀਂ ਕਰਨਗੇ। ਜਿਨ੍ਹਾਂ ਮਨਾਂ ਦੇ ਅੰਦਰ ਪੱਤ ਝੜ ਪਈ ਆ, ਉਹ ਬੰਦੇ ਹਮੇਸ਼ਾ ਦੂਜਿਆਂ ਦਾ ਨੁਕਸਾਨ ਕਰਨਗੇ। ਉਹੋ ਹੀ ਬੰਦੇ ਚੁਗਲੀ ਕਰਨਗੇ, ਉਹੋ ਹੀ ਬੰਦੇ ਨਿੰਦਿਆ ਕਰਨਗੇ, ਉਹੋ ਹੀ ਬੰਦੇ ਈਰਖਾ ਕਰਨਗੇ, ਉਹੋ ਹੀ ਬੰਦੇ ਮਨਾਂ 'ਚ ਸਾੜਾ ਪਾਉਣਗੇ, ਜਿਨ੍ਹਾਂ ਦੇ ਅੰਦਰ ਪੱਤ ਝੜ ਆ। ਪਰ ਜਿਨ੍ਹਾਂ ਦੇ ਅੰਦਰੋਂ ਪੱਤ ਝੜ ਖਤਮ ਹੋ ਗਈ, ਮਨ ਖਿੜ ਗਿਆ, ਉਹੋ ਹੀ ਸੰਤ ਬਣਦੇ ਆ, ਉਹੋ ਹੀ ਸਾਧੂ ਬਣਦੇ ਆ, ਉਹੋ ਹੀ ਮਹਾਤਮਾ ਬਣਦੇ ਆ, ਉਹੋ ਹੀ ਕੌਮ ਦੇ ਸ਼ਹੀਦ ਬਣਦੇ ਆ। ਵੇਖੋ, ਜਿੰਨੇ ਵੀ ਦਿਨ ਤਿਉਹਾਰ ਹੁੰਦੇ ਆ ਨਾ, ਹਰ ਦਿਨ ਤਿਉਹਾਰ ਤੋਂ ਕੁਝ ਸਿੱਖੀਦਾ। ਕਿੰਨੀਆਂ ਗੁੱਡੀਆਂ ਉੱਡਣੀਆਂ ਕੱਲ੍ਹ, ਪਤੰਗਾਂ ਉੱਡਣੀਆਂ ਆ ਨਾ। ਜੇ ਕੁਝ ਸਿੱਖਣਾ ਹੋਵੇ ਤੇ ਉੱਡਦੀ ਗੁੱਡੀ ਤੋਂ ਵੀ ਸਿੱਖਿਆ ਜਾ ਸਕਦਾ ਹੈ। ਭਗਤਾਂ ਨੇ ਤੇ ਸਿੱਧਾ ਹੀ ਆਖਿਆ, ਆਨੀ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਧੇ ਭਰਮੀਅਲੇ, ਪੰਚ ਜਨਾਂ ਸਿਉ ਬਾਤ ਬਤਉਆ, ਚੀਤ ਸੋ ਡੋਰੀ ਰਾਖੀਅਲੇ। ਜਿਹੜਾ ਬੰਦਾ ਗੁੱਡੀ ਉਡਾਉਂਦਾ, ਉਹਨੂੰ ਧਿਆਨ ਨਾਲ ਵੇਖੋ। ਉਹਨੇ ਗੁੱਡੀ ਆਕਾਸ਼ ਅੰਦਰ ਚੜ੍ਹਾਈ, ਪਰ ਉਹਨੇ ਆਪਣਾ ਧਿਆਨ ਨਹੀਂ ਭਟਕਣ ਦਿੱਤਾ। ਉਹਦੇ ਲਾਗੇ ਕੋਈ ਚਾਹ ਲਈ ਜਾਵੇ, ਕੋਈ ਡੀਜੇ ਵਜਾਈ ਜਾਵੇ, ਕੋਈ ਹੋਰ ਕੁਝ ਕਰੀ ਜਾਵੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਖੋਲ ਆਵਾਜ਼ ਆ ਜਿਹੜੀ। ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭਗਤਾਂ ਨੇ ਆਖਿਆ, ਜਿੱਦਾਂ ਗੁੱਡੀ ਉਡਾਉਣ ਵਾਲੇ ਦਾ ਧਿਆਨ ਗੁੱਡੀ 'ਚ ਆ ਨਾ, ਲਾਗੇ ਕੋਈ ਗੱਲਾਂ ਕਰੀ ਜਾਂਦਾ, ਕੋਈ ਚਾਹ ਪੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਉਹ ਹੱਸੀ ਵੀ ਜਾਂਦਾ ਵਾ, ਖੇਡੀ ਵੀ ਜਾਂਦਾ ਵਾ, ਉਹ ਵਿੱਚੇ ਫੋਨ ਵੀ ਸੁਣ ਲੈਂਦਾ ਵਾ, ਪਰ ਉਹ ਆਪਣਾ ਧਿਆਨ ਨਹੀਂ ਭਟਕਣ ਦਿੰਦਾ। ਭਗਤਾਂ ਨੇ ਆਖਿਆ, ਉੱਡਦੀ ਗੁੱਡੀ ਤੋਂ, ਉਸ ਡੋਰ ਤੋਂ ਇੱਕ ਸਿੱਖਿਆ ਲੈਣੀ ਆ। ਦੁਨੀਆ 'ਚ ਵੀ ਰਹਿਣਾ ਵਾ, ਆਂਢੀਆਂ ਗੁਆਂਢੀਆਂ 'ਚ ਵੀ ਰਹਿਣਾ ਵਾ, ਬੱਚਿਆਂ 'ਚ ਵੀ ਰਹਿਣਾ ਵਾ, ਪਰਿਵਾਰ 'ਚ ਵੀ ਰਹਿਣਾ ਵਾ, ਕੰਮਕਾਰ ਵੀ ਕਰਨਾ ਵਾ, ਜੌਬ ਤੇ ਵੀ ਜਾਣਾ ਵਾ, ਪਰ ਜਿੱਦਾਂ ਧਿਆਨ ਗੁੱਡੀ 'ਚੋਂ ਨਹੀਂ ਹਟਦਾ, ਇਸ ਤਰ੍ਹਾਂ ਧਿਆਨ ਨਿਰੰਕਾਰ ਦੇ ਨਾਲੋਂ ਨਹੀਂ ਹਟਣ ਦੇਣਾ। ਰਹਿਣਾ ਦੁਨੀਆ 'ਚ ਹੀ ਆ, ਪਰ ਮਨ ਉਹਦੇ ਨਾਲ ਜੋੜ ਕੇ ਰੱਖਣਾ ਵਾ। ਉੱਡਦੀ ਗੁੱਡੀ ਸਾਨੂੰ ਇਹ ਸਿੱਖਿਆ ਦੇਗੀ। ਦੀਵਾਲੀ ਆਉਂਦੀ ਆ, ਜਗਦਾ ਦੀਵਾ ਸਾਨੂੰ ਕਿੰਨੀ ਗੱਲ ਸਿੱਖਿਆ ਦਿੰਦਾ। ਦੀਵਾ ਭਾਵੇਂ 5 ਰੁਪਈਆਂ ਦਾ ਤੇ ਦੀਵਾ ਭਾਵੇਂ 50,000 ਦਾ ਜਗਾ ਦਿਓ। ਹੁਣ ਦੀਵਾ ਇਹ ਥੋੜ੍ਹਾ ਆਂਹਦਾ ਵਾ ਵੀ ਜਿਨ੍ਹਾਂ ਨੇ ਜਗਾਇਆ ਚਾਨਣ ਉਹਨਾਂ ਘਰ ਹੀ ਜਾਣਾ ਵਾ, ਉਹਨੂੰ ਕੰਧ ਤੇ ਰੱਖ ਦੋ, ਜਿਹੜਾ ਤੁਹਾਡਾ ਦੁਸ਼ਮਣ ਆ ਚਾਨਣ ਉਹਨਾਂ ਘਰ ਵੀ ਘੱਲਣ ਡਿਆ। ਬੰਦਿਆ, ਉਸ ਦੀਵੇ ਤੋਂ ਸਿੱਖਿਆ ਲਵੀਂ। ਜਿੱਦਾਂ ਦੀਵਾ ਆਪਣਾ ਆਪ ਸਾੜ ਕੇ ਨਹੀਂ ਨਾ ਵਿਤਕਰਾ ਕਰ ਰਿਹਾ ਕਿਸੇ ਨਾਲ, ਉਹ ਚਾਨਣ ਸਾਰਿਆਂ ਨੂੰ ਦੇ ਰਿਹਾ। ਬੰਦਿਆ, ਤੇਰੀ ਜ਼ਿੰਦਗੀ ਵੀ ਕੁਝ ਏਦਾਂ ਦੀ ਹੋਣੀ ਚਾਹੀਦੀ ਆ, ਬਿਨਾਂ ਵਿਤਕਰੇ ਤੋਂ, ਬਿਨਾਂ ਭੇਦ ਭਾਵ ਤੋਂ ਸਾਰਿਆਂ ਦੀਆਂ ਜ਼ਿੰਦਗੀਆਂ 'ਚ ਖੁਸ਼ੀਆਂ ਲੈ ਕੇ ਆ। ਤੇਰੇ ਲਈ ਰੋਜ਼ ਦੀਵਾਲੀ ਆ। ਜੇ ਪਰਿਵਾਰ 'ਚ ਰਹਿ ਕੇ ਤੇਰਾ ਧਿਆਨ ਨਿਰੰਕਾਰ ਨਾਲ ਵਾ, ਤੇਰੀ ਰੋਜ਼ ਹੀ ਬਸੰਤ ਆ, ਤੂੰ ਰੋਜ਼ ਹੀ ਗੁੱਡੀਆਂ ਉਡਾਉਣ ਡਿਆ ਵਾ। ਹਰ ਤਿਉਹਾਰ ਸਾਨੂੰ ਸਿੱਖਿਆ ਦੇ ਕੇ ਜਾਂਦਾ ਹੈ। ਸੋ ਬਸੰਤ ਪੰਚਮੀ ਦਾ ਇਹ ਸਾਲਾਨਾ ਮਹਾਨ ਜੋੜ ਮੇਲਾ ਪੂਰੀ ਦੁਨੀਆ ਦੇ ਵਿੱਚ ਜਿੱਥੇ ਬੜੀ ਚੜ੍ਹਦੀ ਕਲਾ ਨਾਲ, ਪ੍ਰੇਮ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਉਥੇ ਇਸ ਪਾਵਨ ਪਵਿੱਤਰ ਤੇ ਮੁਬਾਰਕ ਸਥਾਨ ਉੱਤੇ ਵੀ ਹਰ ਸਾਲ ਕਈ ਸਦੀਆਂ ਤੋਂ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਫਤਿਹ ਦਰ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਫਤਿਹ ਬੁਲਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਪ੍ਰਸ਼ਨ ਉੱਠਦਾ ਵਾ ਬਾਰ-ਬਾਰ, ਮੈਂ ਉਹ ਤੇ 2 ਮਿੰਟ ਤੁਹਾਡੇ ਨਾਲ ਗੱਲ ਕਰਨੀ, ਪ੍ਰਸੰਗ ਮੈਂ ਬਾਅਦ ਚ ਕਹਿਣਾ। ਪ੍ਰਸ਼ਨ ਇਹ ਉੱਠਦਾ ਵੀ ਇੱਥੇ ਪੰਚਮੀ ਕਿਉਂ ਮਨਾਈ ਜਾਂਦੀ ਆ? ਮੈਨੂੰ ਬਹੁਤ ਪ੍ਰਸ਼ਨ ਇਹਦੇ ਬਾਬਤ ਸੰਗਤ ਵੱਲੋਂ ਮਿਲਿਆ।
ਫਿਰ ਇੱਥੇ ਪੰਚਮੀ ਕਿਉਂ? ਛੇਹਰਟਾ ਸਾਹਿਬ ਹੀ ਚੁਣਿਆ ਕਿਉਂ ਗਿਆ ਪੰਚਮੀ ਵਾਸਤੇ? ਬਸੰਤ ਪੰਚਮੀ ਕਿਉਂ ਮਨਾਈ ਜਾਂਦੀ ਆ? ਉਹ ਵੀ ਇੱਥੇ ਛੇਹਰਟਾ ਸਾਹਿਬ ਕਿਉਂ ਮਨਾਈ ਜਾਂਦੀ ਆ? ਕੀ ਸਾਡਾ ਪੰਚਮੀ ਨਾਲ ਕੋਈ ਸੰਬੰਧ ਹੈਗਾ? ਕੀ ਸਾਡਾ ਮੱਸਿਆ ਨਾਲ, ਸੰਗਰਾਂਦ ਨਾਲ, ਪੂਰਨਮਾਸ਼ੀ ਨਾਲ ਕੋਈ ਸੰਬੰਧ ਹੈਗਾ? ਥੋੜਾ ਜਿਹਾ ਬਰੀਕ ਛਾਨਣਾ ਲਾ ਕੇ ਮੇਰੀ ਗੱਲ ਨੂੰ ਸੁਣਨ ਦਾ ਯਤਨ ਕਰਿਓ। ਜਦੋਂ ਕਿ ਬਾਣੀ ਕਹਿੰਦੀ ਆ, ਮਹਾ ਦਿਵਸ ਮੂਰਤ ਭਲੇ ਜਿਨ ਕੋ ਨਦਰ ਕਰੇ। ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ, ਉਹਨਾਂ ਦੀ ਰੋਜ਼ ਹੀ ਸੰਗਰਾਂਦ ਆ, ਉਹਨਾਂ ਦੀ ਰੋਜ਼ ਹੀ ਮੱਸਿਆ ਵਾ, ਉਹਨਾਂ ਦੀ ਰੋਜ਼ ਹੀ ਪੂਰਨਮਾਸ਼ੀ ਆ, ਉਹਨਾਂ ਦੀ ਰੋਜ਼ ਹੀ ਪੰਚਮੀ ਆ। ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ ਵਾ। ਇੱਕ ਬੇਨਤੀ ਆ, ਉਧਰ ਕਰਦੇ ਆ, ਫਿਰ ਨਹੀਂ ਮੇਰੇ ਵੱਸ, ਤੁਹਾਡੇ ਕੋਲ ਹੁੰਦੀ ਮੈਂ ਕਹਿ ਲੈਂਦਾ। ਦੁਨੀਆ ਦੇ ਉੱਤੇ ਬਸੰਤ ਪੰਚਮੀ ਆ, ਪੂਰਨਮਾਸ਼ੀ ਆ, ਮੱਸਿਆ ਵਾ, ਸੰਗਰਾਂਦ ਆ, ਦਿਨ ਮਨਾਏ ਜਾਂਦੇ ਆ। ਪਰ ਗੁਰੂ ਕਹਿੰਦਾ ਵੀ ਸਾਡੇ ਲਈ ਸਾਰੇ ਦਿਨ ਇੱਕੋ ਜਿਹੇ। ਸਾਡੇ ਲਈ ਸੋਮਵਾਰ ਵੀ ਉਦਾਂ ਦਾ, ਬੁੱਧਵਾਰ ਵੀ ਉਦਾਂ ਦਾ, ਵੀਰਵਾਰ ਵੀ ਉਦਾਂ ਦਾ, ਸ਼ੁੱਕਰਵਾਰ ਵੀ ਉਦਾਂ ਦਾ। ਸਾਡੇ ਲਈ ਸੰਗਰਾਂਦ ਵੀ ਉਦਾਂ ਦੀ, ਮੱਸਿਆ ਵੀ ਉਦਾਂ ਦੀ, ਪੂਰਨਮਾਸ਼ੀ ਵੀ ਉਦਾਂ ਦੀ, ਪੰਚਮੀ ਵੀ ਉਦਾਂ ਦੀ। ਫਿਰ ਇਹ ਦਿਨ ਮਨਾਏ ਕਿਉਂ ਗਏ? ਇੱਕ ਸਵਾਲ ਆ। ਸਵਾਲ ਸਾਨੂੰ ਲੱਭੂਗਾ ਸਾਡੇ ਬਜ਼ੁਰਗਾਂ ਤੋਂ। ਵੇਖੋ, ਸਾਡੇ ਬਜ਼ੁਰਗ ਬਹੁਤ ਸਿਆਣੇ ਸੀ। ਸਾਡੇ ਵੱਡ ਵਡੇਰਿਆਂ ਨੇ ਜਿੰਨੀਆਂ ਰਹੁ ਰੀਤਾਂ ਬਣਾਈਆਂ ਵਾ, ਕੁਝ ਸੋਚ ਕੇ ਬਣਾਈਆਂ ਵਾ। ਸਾਡੇ ਵੱਡ ਵਡੇਰੇ ਸਮਰਪਿਤ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਸਾਡੇ ਵੱਡ ਵਡੇਰਿਆਂ ਦੇ ਗੁਰਦੁਆਰੇ ਕੱਚੇ ਸੀ, ਸਿੱਖੀ ਪੱਕੀ ਸੀ। ਅੱਜ ਗੁਰਦੁਆਰਿਆਂ ਤੇ 5-5 ਕਰੋੜ ਰੁਪਈਆ ਲੱਗਾ ਵਾ, ਅੰਦਰ ਬਹਿਣ ਵਾਲੇ 90% ਕੱਚੇ ਬੈਠੇ ਮੇਰੇ ਵਰਗੇ। ਸਾਡੇ ਵੱਡ ਵਡੇਰਿਆਂ ਨੇ ਕਬਰਾਂ ਨਹੀਂ ਪੂਜੀਆਂ, ਐਸ ਪੀੜ੍ਹੀ ਨੇ ਕਬਰਾਂ ਪੂਜੀਆਂ। ਸਾਡੇ ਵੱਡ ਵਡੇਰਿਆਂ ਨੇ ਵੀਰਵਾਰ ਕੌਲੀ 'ਚ ਤੇਲ ਨਹੀਂ ਪਾਏ, ਐਸ ਪੀੜ੍ਹੀ ਨੇ ਕੌਲੀਆਂ 'ਚ ਤੇਲ ਪਾ ਕੇ ਜੰਡਾਂ ਕਰੀਰਾਂ ਨੂੰ ਚਾੜ੍ਹੇ ਕਿ ਨਹੀਂ ਚਾੜ੍ਹੇ, ਦੱਸ ਦਿਓ। ਸਾਡੇ ਵੱਡ ਵਡੇਰਿਆਂ ਨੇ ਕੁੱਤਿਆਂ ਨੂੰ ਖੀਰਾਂ ਨਹੀਂ ਖਵਾਈਆਂ, ਐਸ ਪੀੜ੍ਹੀ ਨੇ ਕੁੱਤਿਆਂ ਨੂੰ ਖੀਰਾਂ ਵੀ ਖਵਾਈਆਂ। ਅਸੀਂ ਕਹਿੰਦੇ ਉਹਨਾਂ ਨੂੰ ਅਨਪੜ੍ਹ ਆ, ਜਦੋਂ ਕਿ ਸਭ ਤੋਂ ਵੱਡੇ ਅਨਪੜ੍ਹ ਅਸੀਂ ਆ। ਸਾਡੇ ਵੱਡ ਵਡੇਰਿਆਂ ਨੇ ਜੋ ਦਿਨ ਚੁਣਿਆ, ਜੋ ਰਹੁ ਰੀਤ ਬਣਾਈ, ਉਹਦੇ 'ਚ ਕੁਝ ਸਾਡਾ ਭਲਾ ਸੀ। ਹੁਣ ਆਪਾਂ ਆਉਂਦੇ ਆ ਇੱਥੇ ਵੀ ਪੰਚਮੀ ਇੱਥੇ ਕਿਉਂ ਆ? ਇਹ ਉਹਨਾਂ ਦਿਨਾਂ ਦੀ ਕਾਢ ਆ ਸਾਡੇ ਬਜ਼ੁਰਗਾਂ ਦੀ, ਜਦੋਂ ਗੁਰਦੁਆਰੇ ਇੰਨੇ ਨਹੀਂ ਸੀ ਹੈਗੇ, ਗੁਰਦੁਆਰਾ ਟਾਵਾਂ ਟਾਵਾਂ ਸੀ ਕਿਤੇ ਕਿਤੇ। ਇਹ ਉਹਨਾਂ ਦਿਨਾਂ ਦੀ ਕਾਢ ਆ ਜਿਨ੍ਹਾਂ ਦਿਨਾਂ ਦੇ ਵਿੱਚ ਗੱਡੀਆਂ ਮੋਟਰ ਕਾਰਾਂ ਨਹੀਂ ਸੀ ਹੈਗੀਆਂ, ਲੋਕੀ ਸਾਈਕਲਾਂ ਤੇ ਜਾਂਦੇ ਸੀ, ਗੱਡਿਆਂ ਤੇ ਜਾਂਦੇ ਸੀ, ਤੁਰ ਕੇ ਜਾਂਦੇ ਸੀ ਜਾਂ ਕੋਈ ਕੋਈ ਟਾਂਗੇ ਤੇ ਜਾਂਦਾ ਹੁੰਦਾ ਸੀ। ਪਰ ਸਾਡੇ ਬਜ਼ੁਰਗਾਂ 'ਚ ਇੱਕ ਖਿੱਚ ਸੀ, ਤੜਫ ਸੀ ਕਿ ਜੇ ਰੋਜ਼ ਨਹੀਂ ਗੁਰਦੁਆਰੇ ਇਕੱਠੇ ਹੋਇਆ ਜਾਂਦਾ ਤੇ ਦਹੀਂ 15 ਦਿਨੀਂ ਗੁਰਦੁਆਰੇ ਇਕੱਠੇ ਜ਼ਰੂਰ ਹੋਵੋ, ਉੱਥੇ ਦੀਵਾਨ ਲੱਗੇ, ਉੱਥੇ ਕੌਮ ਦੇ ਭਲੇ ਦੀ ਗੱਲ ਹੋਵੇ। ਸਾਡੇ ਬਜ਼ੁਰਗਾਂ ਨੇ ਜਿੰਨੇ ਜੋੜ ਮੇਲੇ ਸ਼ੁਰੂ ਕੀਤੇ, ਸਿਰਫ ਦੀਵਾਨਾਂ ਵਾਸਤੇ ਸ਼ੁਰੂ ਕੀਤੇ ਆ। ਮੇਰੇ ਕੋਲ ਲਿਸਟ ਪਈ ਆ।
ਜਿੰਨੇ ਜੋੜ ਮੇਲੇ ਸੀ ਦੀਵਾਨ ਲਾਉਣ ਵਾਸਤੇ ਸੀ। ਇਤਿਹਾਸ ਸੁਣੋ, ਸੁਣਾਓ। ਅੱਜ ਦੀਵਾਨਾਂ ਦੀ ਗੱਲ ਤੇ ਬਾਅਦ ਚ ਹੁੰਦੀ ਆ, ਪ੍ਰਬੰਧਕਾਂ ਨੂੰ ਐਟਮਾਂ ਦਾ ਫਿਕਰ ਪਿਆ ਹੁੰਦਾ ਵੀ ਬਣਾਉਣੀ ਕਿਹੜੀ ਕਿਹੜੀ, ਉੱਥੇ ਖੀਰ ਬਣਾਉਣੀ ਆ, ਜਲੇਬ ਬਣਾਉਣੇ ਆ, ਫਲਾਣਾ ਬਣਾਉਣੇ ਆ, ਕਿਉਂਕਿ ਦੀਵਾਨ ਨੂੰ ਬੰਦੇ ਨਹੀਂ ਇਕੱਠੇ ਹੋਣੇ, ਕਹਿੰਦੇ ਲੰਗਰ ਨੂੰ ਤੇ ਲੋਕੀ ਇਕੱਠੇ ਹੋਣਗੇ ਹੀ ਨਾ। ਅੱਜ ਮੇਲੇ ਰਹਿ ਗਏ ਲੰਗਰ ਲੁੱਟ ਸਿਰਫ, ਗੁੱਸਾ ਨਾ ਕਰਿਓ ਇਸ ਗੱਲ ਦਾ। ਇੱਥੋਂ ਆਨੰਦਪੁਰ ਜਾਣਾ ਹੋਵੇ ਤੇ ਤੁਹਾਨੂੰ 3600 ਲੰਗਰ ਮਿਲ ਜਾਣਾ, ਤੇ ਕਈ ਮੇਰੇ ਵਰਗੇ ਇਦਾਂ ਦੇ ਜਿਨ੍ਹਾਂ ਹਰ ਲੰਗਰ ਚੋਂ ਲੂਣ ਚੈੱਕ ਕਰਕੇ ਜਾਣਾ, ਟਰਾਲੀ ਤੱਕ ਜਾਂਦਾ ਜਾਂਦਾ ਉੱਥੋਂ ਤੱਕ। ਤੇ ਜਦੋਂ ਰੱਜ ਹੀ ਇੰਨੇ ਜਾਣਾ, ਜਾਂਦੇ ਕਮਰਾ ਮੰਗਣਾ, ਲਿਆਓ ਵੀ ਥੱਕ ਹੀ ਇੰਨੇ ਗਏ, ਲੰਮੇ ਹੀ ਪੈਣਾ ਹੁਣ ਜਾਂਦਿਆਂ। ਵੀ ਜਦੋਂ ਲੋੜ ਤੋਂ ਜ਼ਿਆਦਾ ਖਾ ਲਿਆ, ਲੋੜ ਤੋਂ ਜ਼ਿਆਦਾ ਨਹੀਂ ਸੇਵਾ ਕੀਤੀ, ਕੋਈ ਭਾਂਡਾ ਨਹੀਂ ਮਾਂਜਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਗੱਲ ਨੇੜੇ ਲੈ ਕੇ ਆਵਾਂ। ਸਾਡੇ ਬਜ਼ੁਰਗਾਂ ਨੇ ਜਿੰਨੇ ਦਿਨ ਤਿਉਹਾਰ ਸ਼ੁਰੂ ਕੀਤੇ, ਮੱਸਿਆ ਸੰਗਰਾਂਦਾਂ ਸ਼ੁਰੂ ਕੀਤੀਆਂ, ਉਹਨਾਂ ਦਾ ਕੰਮ ਸੀ ਦੀਵਾਨ ਲਾਉਣਾ। ਹੁਣ ਗੱਲ ਕਰੀਏ ਆਪਾਂ ਮਾਝੇ ਦੀ। ਸਾਡੇ ਬਜ਼ੁਰਗਾਂ ਨੇ ਗੋਇੰਦਵਾਲ ਚੁਣਿਆ ਸਭ ਤੋਂ ਪਹਿਲਾਂ, ਕਿਉਂਕਿ ਉੱਥੇ ਪੂਰਨਮਾਸ਼ੀ ਲੱਗਦੀ ਸੀ, ਗੁਰੂ ਅਮਰਦਾਸ ਮਹਾਰਾਜ ਦੇ ਦਿਨ ਉੱਥੇ ਮਨਾਏ ਜਾਂਦੇ ਆ। ਹੁਣ ਜਿਹੜੀ ਉਸ ਇਲਾਕੇ ਦੀ ਸੰਗਤ ਸੀ, ਉਹ ਸਾਰੀ ਗੋਇੰਦਵਾਲ ਪੂਰਨਮਾਸ਼ੀ ਤੇ ਇਕੱਠੀ ਹੁੰਦੀ ਆ। ਸਿਰਫ ਇੱਕ ਇਕੱਠੇ ਹੋਣ ਦਾ ਬਹਾਨਾ, ਸਿਰਫ ਇੱਕ ਦੀਵਾਨ ਲਾਉਣ ਦਾ ਬਹਾਨਾ, ਸਿਰਫ ਇੱਕ ਕੁਝ ਗੁਰਮਤਿ ਵਿਚਾਰਾਂ ਕਰਨ ਦਾ ਬਹਾਨਾ। ਫਿਰ ਦਿਨ 15 ਕੁ ਲੰਘਦੇ ਆ, ਪੂਰਨਮਾਸ਼ੀ ਤੋਂ ਬਾਅਦ ਮੱਸਿਆ ਆ ਜਾਂਦੀ ਆ। ਹੁਣ ਉਹਨਾਂ ਦਾ ਫੇਰ ਨਹੀਂ ਜੀ ਲੱਗਦਾ, ਕਹਿੰਦੇ ਫੇਰ ਕਿਤੇ ਦੀਵਾਨ ਲਾਈਏ, ਫੇਰ ਕਿਤੇ ਇਕੱਠੇ ਹੋਈਏ। ਉਹਨਾਂ ਨੇ ਚੁਣ ਲਿਆ ਤਰਨ ਤਾਰਨ ਦਾ ਏਰੀਆ। ਮੱਸਿਆ ਲੱਗਣੀ ਸ਼ੁਰੂ ਹੋਈ ਤਰਨ ਤਾਰਨ ਸਾਹਿਬ, ਕਿਉਂਕਿ ਇੱਕ ਖਿੱਚ ਸੀ ਵੀ 15 ਦਿਨ ਹੋ ਗਏ ਕੋਈ ਦੀਵਾਨ ਨਹੀਂ ਲੱਗਾ, 15 ਦਿਨ ਹੋ ਗਏ ਕੋਈ ਗੁਰਮਤਿ ਵਿਚਾਰਾਂ ਨਹੀਂ ਹੋਈਆਂ। ਫਿਰ ਤਰਨ ਤਾਰਨ ਮੱਸਿਆ ਚੁਣੀ ਗਈ। ਫਿਰ ਦਿਨ 15 ਹੋਰ ਲੰਘੇ, ਫਿਰ ਜੀ ਜਿਹਾ ਫੇਰ ਨਾ ਲੱਗੇ ਉਹਨਾਂ ਦਾ। ਫਿਰ ਬਾਬਾ ਬੁੱਢਾ ਸਾਹਿਬ ਆ ਗਿਆ, ਕਹਿੰਦੇ ਸੰਗਰਾਂਦ ਤੇ ਬਾਬੇ ਬੁੱਢੇ ਦੀਵਾਨ ਰੱਖ ਲਓ। ਫਿਰ ਦੀਵਾਨ ਲੱਗੇ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਸੰਗਰਾਂਦ ਤੇ। ਕੇਵਲ ਤੇ ਕੇਵਲ ਉਹਨਾਂ ਦੀਵਾਨਾਂ ਦਾ ਮਤਲਬ ਆ ਐਦਾਂ ਸੰਗਤ ਇਕੱਠੀ ਕਰਕੇ ਤੇ ਕੌਮ ਦੇ ਭਲੇ ਦੀ ਗੱਲ ਕਰਨੀ। ਫਿਰ ਉਹਦੇ ਵਿੱਚ ਪੰਚਮੀ ਆ ਜਾਣੀ ਅਗਲੇ ਬੰਨੇ ਸੰਗਰਾਂਦ ਤੋਂ ਬਾਅਦ, ਤੇ ਐਸ ਇਲਾਕੇ ਦਾ ਗੜ੍ਹ ਆ ਗੁਰਦੁਆਰਾ ਛੇਹਰਟਾ ਸਾਹਿਬ, ਪੰਚਮੀ ਇੱਥੇ ਚੁਣੀ ਗਈ। ਹਰ ਪੰਚਮੀ ਤੇ ਦੀਵਾਨ ਲੱਗੂਗਾ। ਬਸੰਤ ਪੰਚਮੀ ਇਸ ਕਰਕੇ ਚੁਣੀ ਗਈ ਆ ਕਿਉਂਕਿ ਬਸੰਤ ਪੰਚਮੀ ਨੂੰ ਗੁਰੂ ਕਲਗੀਧਰ ਪਾਤਸ਼ਾਹ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਹੋਇਆ ਵਾ। ਅਸਲ ਵਿੱਚ ਵਿਆਹ ਪੁਰਬ ਆ ਦਸਵੇਂ ਪਾਤਸ਼ਾਹ ਦਾ, ਜਿਹੜਾ ਤੁਸੀਂ ਸਵੇਰੇ ਮਨਾਉਣਾ ਵਾ। ਇਹ ਜਿਹੜੇ ਦੀਵਾਨ ਆ, ਚਾਹੇ ਇੱਥੇ ਪੰਚਮੀ ਦਾ ਵਾ, ਚਾਹੇ ਬਾਬਾ ਬੁੱਢਾ ਸਾਹਿਬ ਸੰਗਰਾਂਦ ਆ, ਚਾਹੇ ਤਰਨ ਤਾਰਨ ਸਾਹਿਬ ਮੱਸਿਆ ਵਾ, ਚਾਹੇ ਗੋਇੰਦਵਾਲ ਸਾਹਿਬ ਪੂਰਨਮਾਸ਼ੀ ਆ, ਇਹ ਸਾਡੇ ਬਜ਼ੁਰਗਾਂ ਦੀ ਇੱਕ ਲੰਮੀ ਸੋਚ ਸੀ ਕਿ ਰੋਜ਼ ਤੇ ਸੰਗਤ ਗੁਰਦੁਆਰਿਆਂ 'ਚ ਇਕੱਠੀ ਹੋ ਨਹੀਂ ਸਕਦੀ, ਕੋਈ ਦਹੀਂ 15 ਦਿਨੀਂ ਸੰਗਤ ਇਕੱਠੀ ਹੋਵੇ, ਦੀਵਾਨ ਲੱਗਣ ਤੇ ਕੌਮ ਦੇ ਭਲੇ ਦੀ ਕੋਈ ਗੱਲ ਕੀਤੀ ਜਾਵੇ। ਆਹ ਕਾਰਨ ਆ ਵੀ ਇੱਥੇ ਪੰਚਮੀ ਲੱਗਦੀ ਆ ਤੇ ਆਹ ਕਾਰਨ ਆ ਇੱਥੇ ਬਸੰਤ ਪੰਚਮੀ ਲੱਗਦੀ ਆ।